ਮੇਰਾ ਨਾਮ ਯਾਦਵਿੰਦਰ ਹੈ ਜੀ। ਮੈਂ ਹੈਦਰਾਬਾਦ 'ਚ ਪੰਜਵੀਂ ਮਾਸਟਰ ਐਥਲੈਟਿਕਸ ਮੀਟ ਵਿੱਚੋਂ 200 ਮੀਟਰ ਵਿੱਚ ਗੋਲਡ ਅਤੇ 100 ਮੀਟਰ ਸਿਲਵਰ ਮੈਡਲ ਲੈ ਕੇ ਆਇਆ। ਇਸ ਤੋਂ ਪਹਿਲਾਂ ਮੈਂ 18 ਦਸੰਬਰ ਨੂੰ ਦਿੱਲੀ ਦੇ ਵਿੱਚ ਖੇਲੋ ਮਾਸਟਰ ਹੋਈ ਸੀ। ਉਹਦੇ ਵਿੱਚ ਮੇਰਾ 200 ਮੀਟਰ 'ਚ ਸਿਲਵਰ ਮੈਡਲ ਸੀ, 100 ਮੀਟਰ ਵਿੱਚ ਬਰਾਊਨ ਮੈਡਲ, 100 ਰਿਲੇ ਦੇ ਵਿੱਚ ਗੋਲਡ, 400 ਰਿਲੇ ਵਿੱਚ ਗੋਲਡ ਮੈਡਲ, ਚਾਰ ਮੈਡਲ ਸੀ ਮੇਰੇ ਉੱਥੇ।
ਦੇਖੋ, ਜਿੱਦਾਂ ਅੱਜ ਕੱਲ੍ਹ ਨਸ਼ੇ ਚੱਲ ਰਹੇ ਆ ਤੇ ਨਸ਼ਿਆਂ ਤੋਂ ਬਚਣਗੇ ਤੇ ਭਾਜੀ ਇਹਨਾਂ ਦੀ ਸੇਧ ਲੈਣ ਸਾਰੇ ਤੇ ਚੜ੍ਹਦੀ ਕਲਾ ਹੋਊਗੀ। ਤੇ ਬਹੁਤ ਭਾਜੀ ਨਸ਼ਿਆਂ ਦਾ ਵੀ ਇਹ ਜਿੱਦਾਂ ਅੱਜ ਕੱਲ੍ਹ ਪਸਾਰਾ ਚੱਲ ਰਿਹਾ ਵਾ।
Yaadwinder Singh, ਜੋ ਕਿ ਸਾਡਾ ਸਾਥੀ ਵੀ ਆ ਤੇ ਸਾਡਾ ਕੋਚ ਵੀ ਆ ਜਿਮ ਦੇ ਵਿੱਚ, ਤੇ 100 ਮੀਟਰ ਦੇ ਵਿੱਚੋਂ ਸਿਲਵਰ ਗੋਲਡ ਲੈ ਕੇ ਆਇਆ, ਸਿਲਵਰ ਮੈਡਲ, ਤੇ 200 ਮੀਟਰ ਦੇ ਵਿੱਚ ਦੌੜ ਦੇ ਵਿੱਚ ਫਸਟ ਗੋਲਡ ਮੈਡਲ ਜਿੱਤ ਕੇ ਲਿਆਇਆ। Sultanpur Lodhi ਦੇ ਵਿੱਚ ਜਿੱਦਾਂ ਹੁਣ ਹੈਦਰਾਬਾਦ ਤੋਂ ਜਿੱਤ ਕੇ ਆਇਆ, ਹੈਦਰਾਬਾਦ ਤੋਂ, ਤੇਲੰਗਾਨਾ ਤੋਂ ਜਿੱਤ ਕੇ ਆਇਆ ਵਾ, ਉਹਦੇ ਹਿਸਾਬ ਨਾਲ ਸਾਰਿਆਂ ਦੇ ਵਿੱਚ ਪੂਰਾ ਉਤਸ਼ਾਹ ਵਾ। ਜਿਹੜੇ ਨਵੇਂ ਮੁੰਡੇ ਆ, ਪੂਰਾ ਯਾਦਵਿੰਦਰ ਹੀ ਬਣਨਾ ਚਾਹੁੰਦੇ ਆ।
ਮੇਰਾ ਨਾਮ ਯਾਦਵਿੰਦਰ ਹੈ ਜੀ। ਮੈਂ ਹੈਦਰਾਬਾਦ 'ਚ ਪੰਜਵੀਂ ਮਾਸਟਰ ਐਥਲੈਟਿਕਸ ਮੀਟ ਵਿੱਚੋਂ 200 ਮੀਟਰ ਵਿੱਚ ਗੋਲਡ ਅਤੇ 100 ਮੀਟਰ ਸਿਲਵਰ ਮੈਡਲ ਲੈ ਕੇ ਆਇਆ।
ਇਸ ਤੋਂ ਪਹਿਲਾਂ ਵੀ ਕੋਈ ਤੁਸੀਂ ਮੈਡਲ ਜਿੱਤੇ ਆ?
ਇਸ ਤੋਂ ਪਹਿਲਾਂ ਮੈਂ 18 ਦਸੰਬਰ ਨੂੰ ਦਿੱਲੀ ਦੇ ਵਿੱਚ ਖੇਲੋ ਮਾਸਟਰ ਹੋਈ ਸੀ। ਉਹਦੇ ਵਿੱਚ ਮੇਰਾ 200 ਮੀਟਰ 'ਚ ਸਿਲਵਰ ਮੈਡਲ ਸੀ, 100 ਮੀਟਰ ਵਿੱਚ ਬਰਾਊਨ ਮੈਡਲ, 100 ਰਿਲੇ ਦੇ ਵਿੱਚ ਗੋਲਡ, 400 ਰਿਲੇ ਵਿੱਚ ਗੋਲਡ ਮੈਡਲ, ਚਾਰ ਮੈਡਲ ਸੀ ਮੇਰੇ ਉੱਥੇ।
ਪੰਜਾਬ ਦੀ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ?
ਪੰਜਾਬ ਦੀ ਪੀੜ੍ਹੀ ਨੂੰ ਇਹੀ ਕਹਿਣਾ ਚਾਹੁੰਦਾ ਕਿ ਨਸ਼ਿਆਂ ਦਾ ਤਿਆਗ ਕਰੋ ਅਤੇ ਸਵਸਥ ਜੀਵਨ ਜੀਓ ਅਤੇ ਖੇਡਾਂ ਨੂੰ ਅਪਣਾਓ। ਮੈਂ ਦੋ ਟਾਈਮ ਮਿਹਨਤ ਕਰਦਾ, ਸਟੇਡੀਅਮ ਜਾਂਦਾ, ਜਿੰਮ ਦੀ ਐਕਸਰਸਾਈਜ਼ ਕਰਦਾ ਵਾਂ ਅਤੇ ਆਪਣੇ ਆਪ ਨੂੰ ਫਿੱਟ ਰੱਖਦਾ। ਇਹਦੇ ਵਿੱਚ ਮੇਰੀ ਫੈਮਿਲੀ, ਮੇਰੇ ਫਰੈਂਡ, ਉਹ ਇਹਦੇ ਵਿੱਚ ਅਹਿਮ ਯੋਗਦਾਨ ਪਾਉਂਦੇ।
ਇਹ ਸਾਡੇ ਬਹੁਤ ਹਰਮਨ ਪਿਆਰੇ ਵੀਰ ਵਾ, ਬਹੁਤ ਮਿਹਨਤ ਇਹਨਾਂ ਦੀ ਆ, ਰੰਗ ਲਿਆਉਂਦੀ ਆ। ਇਹਨਾਂ ਆਪਣੇ ਇਲਾਕੇ ਦਾ ਜਿਹੜਾ ਬਹੁਤ ਵਧੀਆ ਮਾਣ ਵਧਾਇਆ ਵਾ ਤੇ ਉਹਦੇ ਵਾਸਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਭਾਜੀ ਇਹ ਹੈਦਰਾਬਾਦ ਤੋਂ ਆਪਣੇ ਭਾਜੀ 100 ਮੀਟਰ ਰੇਸ ਦੇ ਵਿੱਚੋਂ ਸਿਲਵਰ ਮੈਡਲ ਲੈ ਕੇ ਆਏ ਆ ਤੇ 200 ਮੀਟਰ ਦੌੜ ਹੋਈ ਜਿਹੜੀ, ਉਹਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਏ ਆ ਤੇ ਬਹੁਤ ਵਧੀਆ ਚੜ੍ਹਦੀ ਕਲਾ ਰਹੀ ਆ। ਹਾਂਜੀ ਭਾਈ, ਦੇਖੋ ਜਿੱਦਾਂ ਅੱਜ ਕੱਲ੍ਹ ਨਸ਼ੇ ਚੱਲ ਰਹੇ ਆ ਤੇ ਨਸ਼ਿਆਂ ਤੋਂ ਬਚਣਗੇ ਤੇ ਭਾਜੀ ਇਹਨਾਂ ਦੀ ਸੇਧ ਲੈਣ ਸਾਰੇ ਤੇ ਚੜ੍ਹਦੀ ਕਲਾ ਹੋਊਗੀ। ਤੇ ਬਹੁਤ ਭਾਈ ਨਸ਼ਿਆਂ ਦਾ ਵੀ ਇਹ ਜਿੱਦਾਂ ਅੱਜ ਕੱਲ੍ਹ ਪਸਾਰਾ ਚੱਲ ਰਿਹਾ ਵਾ ਤੇ ਉਹ ਤੋਂ ਬਚਣ ਤੇ ਖੇਡਾਂ ਖੇਡਣ ਤੇ ਬਹੁਤ ਚੜ੍ਹਦੀ ਕਲਾ ਜੀ।
Yaadwinder Singh, ਜੋ ਕਿ ਸਾਡਾ ਸਾਥੀ ਵੀ ਆ ਤੇ ਸਾਡਾ ਕੋਚ ਵੀ ਆ ਜਿਮ ਦੇ ਵਿੱਚ, ਤੇ 100 ਮੀਟਰ ਦੇ ਵਿੱਚੋਂ ਸਿਲਵਰ ਗੋਲਡ ਲੈ ਕੇ ਆਇਆ, ਸਿਲਵਰ ਮੈਡਲ, ਤੇ 200 ਮੀਟਰ ਦੇ ਵਿੱਚ ਦੌੜ ਦੇ ਵਿੱਚ ਫਸਟ ਗੋਲਡ ਮੈਡਲ ਜਿੱਤ ਕੇ ਲਿਆ। ਇਹਦੇ ਨਾਲ ਜਿਹੜੀ ਆ ਸਾਨੂੰ ਸਾਰਿਆਂ ਨੂੰ ਸੇਧ ਮਿਲਦੀ ਆ, ਤਾਂ ਨਸ਼ੇ ਵਾਲੀਆਂ ਪੀੜ੍ਹੀਆਂ ਨੂੰ ਵੀ, ਨਸ਼ੇ ਦੇ ਵਿੱਚ ਜੋ ਮੁੰਡੇ ਡੁੱਬਦੇ ਜਾਂਦੇ ਆ, ਉਹਨਾਂ ਨੂੰ ਵੀ ਇਹਦੇ ਵੱਲ ਦੇਖ ਕੇ ਨਸ਼ੇ ਛੱਡਣ ਦਾ ਉਪਰਾਲਾ ਕਰਨਾ ਚਾਹੀਦਾ ਵਾ ਤੇ ਖੇਡਾਂ ਦੇ ਵਿੱਚ ਰੁਚੀ ਰੱਖਣੀ ਚਾਹੀਦੀ ਆ। Sultanpur Lodhi ਦੇ ਵਿੱਚ ਜਿੱਦਾਂ ਹੁਣ ਹੈਦਰਾਬਾਦ ਤੋਂ ਜਿੱਤ ਕੇ ਆਇਆ, ਹੈਦਰਾਬਾਦ ਤੋਂ, ਤੇਲੰਗਾਨਾ ਤੋਂ ਜਿੱਤ ਕੇ ਆਇਆ ਵਾ, ਉਹਦੇ ਹਿਸਾਬ ਨਾਲ ਸਾਰਿਆਂ ਦੇ ਵਿੱਚ ਪੂਰਾ ਉਤਸ਼ਾਹ ਵਾ। ਜਿਹੜੇ ਨਵੇਂ ਮੁੰਡੇ ਆ, ਪੂਰਾ ਯਾਦਵਿੰਦਰ ਹੀ ਬਣਨਾ ਚਾਹੁੰਦੇ।